ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਵੱਡੀਆਂ ਖਬਰਾਂ ਲੈ ਕੇ। ਮਾਰਾਂਗੇ ਨਜ਼ਰ ਸੂਬੇ ਅਤੇ ਦੇਸ਼ ਵਿਦੇਸ਼ ਤੋਂ ਆ ਰਹੀਆਂ ਮੁੱਖ ਸੁਰਖੀਆਂ ਤੇ।
ਕਿਸਾਨਾਂ ਲਈ ਸੀਐਮ ਮਾਨ ਦਾ ਵੱਡਾ ਐਲਾਨ, ਗੰਨੇ ਦੇ ਰੇਟ 'ਚ 11 ਰੁਪਏ ਦਾ ਕੀਤਾ ਵਾਧਾ। ਦੇਸ਼ ਵਿੱਚ ਸਭ ਤੋਂ ਵੱਧ Punjab 'ਚ ਹੋਇਆ ਗੰਨੇ ਦਾ ਰੇਟ। Punjab 'ਚ ਝੋਨਾ ਖਰੀਦਣ ਦਾ ਵਧਿਆ ਸਮਾਂ, ਹੁਣ 7 ਦਸੰਬਰ ਤੱਕ ਮੰਡੀਆਂ 'ਚ ਫਸਲ ਵੇਚ ਸਕਣਗੇ ਕਿਸਾਨ। ਸੂਬੇ 'ਚ ਫੋਨ ਕਰਦੇ ਹੀ ਮਿਲਣਗੀਆਂ 42 ਤਰ੍ਹਾਂ ਦੀਆਂ ਸੇਵਾਵਾਂ, ਨਹੀਂ ਕੱਟਣੇ ਪੈਣਗੇ ਦਫ਼ਤਰਾਂ ਦੇ ਚੱਕਰ, ਸਰਕਾਰ ਲਿਆ ਰਹੀ ਹੈ ਨਵੀਂ ਤਕਨੀਕ। ਲੁਧਿਆਣਾ ਗੈਂਗਸਟਰਾਂ ਦੇ ਐਨਕਾਊਂਟਰ ਦੀ ਮੈਜਿਸਟ੍ਰੇਟ ਜਾਂਚ ਦੇ ਹੁਕਮ, ਪੁਲਿਸ ਵੱਲੋਂ ਵੀ ਬਣਾਈ ਗਈ ਐਸਆਈਟੀ। ਲਾਹੌਰ 'ਚ ਪੁਲਿਸ ਵਰਦੀ ਪਹਿਨ ਲੁਟੇਰਿਆਂ ਨੇ ਭਾਰਤੀ ਸਿੱਖ ਪਰਿਵਾਰ ਨਾਲ ਕੀਤੀ ਲੁੱਟ, ਪ੍ਰਕਾਸ਼ ਪੁਰਬ ਮੌਕੇ ਗਏ ਸਨ ਪਾਕਿਸਤਾਨ। ਪੁਲਿਸ ਤੇ ਦੋਸ਼ ਲਾਉਣੇ ਸੌਖੇ, ਪਰ ਉਹਨਾਂ ਵਾਂਗ ਸਖਤ ਡਿਊਟੀ ਦੇਣੀ ਔਖੀ, ਜਲੰਧਰ ਪੀਏਪੀ 'ਚ ਬੋਲੇ ਸੀਐਮ ਮਾਨ। ਇੱਕ ਵਾਰ ਫਿਰ ਸਵਾਲਾਂ ਦੇ ਘੇਰੇ 'ਚ ਫਰੀਦਕੋਟ ਦੀ ਕੇਂਦਰੀ ਮਾਡਰਨ ਜੇਲ੍ਹ, ਕੈਦੀਆਂ ਨੇ ਵੀਡੀਓ ਬਣਾ ਕੀਤਾ ਵਾਇਰਲ। ਫਿਰੋਜ਼ਪੁਰ ਰੇਲਵੇ ਡਿਵੀਜ਼ਨ ਨੇ 12 ਟ੍ਰੇਨਾਂ ਕੀਤੀਆਂ ਰੱਦ, ਵਧਦੇ ਧੁੰਦ ਕਾਰਨ ਲਿਆ ਫੈਸਲਾ, ਵਿਭਾਗ ਨੇ ਲਿਸਟ ਕੀਤੀ ਜਾਰੀ। ਬਰਖਾਸਤ ਏਆਈਜੀ ਰਾਜਜੀਤ ਸਿੰਘ ਹੁੰਦਲ ਨੂੰ ਝਟਕਾ, ਸੁਪਰੀਮ ਕੋਰਟ ਨੇ ਖਾਰਜ ਕੀਤੀ ਜ਼ਮਾਨਤ ਪਟੀਸ਼ਨ। ਕਿਸਾਨ ਸੰਘਰਸ਼ ਕਮੇਟੀ ਦਾ ਵੱਡਾ ਫੈਸਲਾ, ਗੰਨਾ ਕਾਸ਼ਤਕਾਰਾਂ ਨੇ ਨਹੀਂ ਕਬੂਲਿਆ ਸੀਐਮ ਮਾਨ ਦਾ 11 ਰੁਪਏ ਦਾ ਸ਼ਗਨ, ਮੁੜ ਹਾਈਵੇ ਜਾਮ ਕਰਨ ਦਾ ਕੀਤਾ ਐਲਾਨ। ਗੁਰਦੁਆਰਾ ਪੰਜਾ ਸਾਹਿਬ 'ਚ ਰਿਹਾਇਸ਼ੀ ਪ੍ਰਬੰਧਾਂ ਨੂੰ ਲੈ ਕੇ ਪ੍ਰਬੰਧਕਾਂ ਦੇ ਤੇ ਜੱਥੇ 'ਚ ਤਕਰਾਰ, ਪੀਐਸਜੀਪੀਸੀ ਤੇ ਔਕਾਫ ਬੋਰਡ ਨੇ ਮਾਫੀ ਮੰਗ ਕੇ ਛੁਡਾਈ ਜਾਨ। ਕਰਨਾਟਕ ਦੀ ਰਾਜਧਾਨੀ ਬੰਗਲੁਰੂ ਦੇ 15 ਸਕੂਲਾਂ ਨੂੰ ਮਿਲੀ ਬੰਬ ਨਾਲ ਉਡਾਉਣ ਦੀ ਧਮਕੀ, ਇੱਕੋ ਸਮੇਂ ਭੇਜੀ ਮੇਲ, ਪੂਰੇ ਇਲਾਕੇ 'ਚ ਤਣਾਅ ਦੀ ਸਥਿਤੀ। ਦਿੱਲੀ ਐਨਸੀਆਰ ਦੀ ਹਵਾ ਫੇਰ ਹੋਈ ਜ਼ਹਿਰੀਲੀ, ਕਈ ਇਲਾਕਿਆਂ 'ਚ AQI 400 ਤੋਂ ਪਾਰ। ਮਹਿੰਗਾਈ ਦਾ ਝਟਕਾ, ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ 'ਚ 21 ਰੁਪਏ ਦਾ ਫੇਰ ਹੋਇਆ ਵਾਧਾ। ਉਪਾਧੀ ਨੇ ਆਪਣੀ ਕਾਬਲੀਅਤ ਦੇ ਦਮ ਤੇ ਮਨਵਾਇਆ ਲੋਹਾ, ਬਣੀ ਦੇਸ਼ ਦੀ ਪਹਿਲੀ ਮਹਿਲਾ ਏਡੀਸੀ। ਅੱਜ ਜਲਵਾਯੂ ਸੰਮੇਲਨ 'ਚ ਭਾਰਤ ਦੀ ਅਗਵਾਈ ਕਰਨਗੇ ਪੀਐਮ ਮੋਦੀ, ਤਿੰਨ ਵੱਖ-ਵੱਖ ਸੈਸ਼ਨਾਂ 'ਚ ਪੇਸ਼ ਕਰਨਗੇ ਭਾਰਤ ਦਾ ਪੱਖ। ਹੁਣ ਦੁਸ਼ਮਣਾਂ ਦੀ ਖੈਰ ਨਹੀਂ, ਆਈਏਐਫ ਦੀ ਤਾਕਤ ਹੋਵੇਗੀ ਹੋਰ ਮਜ਼ਬੂਤ। ਜੀਏਸੀ ਨੇ 97 ਹੋਰ ਤੇਜਸ ਤੇ 150 ਪ੍ਰਚੰਡ ਹੈਲੀਕਾਪਟਰਾਂ ਦੀ ਖਰੀਦ ਨੂੰ ਦਿੱਤੀ ਮਨਜ਼ੂਰੀ। ਪੰਨੂ ਦੇ ਕਤਲ ਦੀ ਸਾਜ਼ਿਸ਼ ਦੇ ਦੋਸ਼ਾਂ ਤੇ ਅਮਰੀਕਾ ਨੂੰ ਭਾਰਤ ਦਾ ਜਵਾਬ, ਕਿਹਾ ਇਹ ਸਾਡੀਆਂ ਨੀਤੀਆਂ ਦੇ ਉਲਟ, ਕੈਨੇਡਾ ਨੂੰ ਵੀ ਸੁਣਾਈਆਂ ਖਰੀਆਂ ਖਰੀਆਂ। ਅਮਰੀਕਾ ਦੇ ਨਿਊ ਜਰਸੀ 'ਚ ਟ੍ਰਿਪਲ ਮਰਡਰ, ਭਾਰਤੀ ਮੂਲ ਦੇ ਨੌਜਵਾਨ ਨੇ ਆਪਣੇ ਦਾਦਾ ਦਾਦੀ ਤੇ ਚਾਚੇ ਨੂੰ ਮਾਰੀ ਗੋਲੀ। ਮੋਗਾ ਦੀ ਧੀ ਨੇ ਪੁਰਤਗਾਲ 'ਚ ਲਹਿਰਾਇਆ ਤਿਰੰਗਾ, ਕਿਕ ਬਾਕਸਿੰਗ ਦੀ ਵਿਸ਼ਵ ਚੈਂਪੀਅਨਸ਼ਿਪ 'ਚ ਜਿੱਤਿਆ ਚਾਂਦੀ ਦਾ ਤਗਮਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਵੱਡੀਆਂ ਅਪਡੇਟ ਦੇ ਨਾਲ। ਤੁਸੀਂ ਵੇਖਦੇ ਰਹੋ SMZ news.